ਇੱਕ ਹੋਰ ਬੇਨਤੀ ਸੁਣ ਲਓ, ਸਾਡਾ ਗੁਰਚਰਨ ਨੇ ਇਹ ਕਥਾ ਕਰਦਾ, ਸਭ ਨੂੰ ਪਤਾ ਹੈ। ਖਲੋ ਜਾ ਭਾਈ, ਤੇ ਇਹ ਕਥਾ ਕਰਦਾ ਸਭ ਨੂੰ ਪਤਾ ਹੈ। ਤੇ ਅੱਜ ਤੋਂ ਜੋ ਮਹਾਰਾਜ ਜੀ ਦੀ ਕਿਰਪਾ ਨਾਲ ਪਹਿਲੇ ਇੱਥੇ ਹੀ ਕਥਾ ਕਰਦਾ ਸੀ, ਤੇ ਫਿਰ ਮੈਂ ਇਹਨੂੰ ਇਹ ਚੀਜ਼ ਕਹੀ, ਮੈਂ ਕਿਹਾ ਹੁਣ ਬਾਹਰ ਵੀ ਵਿਚਰੋ, ਕਿ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ, ਕੈਮਰਾ ਘੁਮਾ ਦਿਆ ਕਰੋ ਯਾਰ, ਉਹਦੇ ਵੱਲ ਘੁੰਮ ਗਿਆ, ਚੱਲ ਰਿਹਾ। ਤੇ ਇਹ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ, ਇਹ ਸ਼ਨੀ ਦੀ ਰਾਤ ਤੇ ਐਤ ਦਾ ਦਿਨ, ਇਹਨੂੰ ਮੈਂ ਕਿਹਾ ਦੋ ਦਿਨ ਇਦਾਂ ਪ੍ਰਚਾਰ ਵਾਸਤੇ ਕੱਢਿਆ ਕਰ, ਬਾਕੀ ਦਿਨ ਇੱਥੇ ਡਿਊਟੀਆਂ ਨਿਭਾਵੇ, ਸੇਵਾਵਾਂ ਕਰੇ, ਦੋ ਦਿਨ ਪ੍ਰਚਾਰ ਤੇ। ਤੇ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੈਕਾਰੇ ਰਾਹੀਂ ਇਹਨੂੰ ਅਸੀਸ ਦੇ ਦਿਓ। ਟਰਸਟ ਵੱਲੋਂ ਜਿੱਥੇ ਜਿੱਥੇ ਵੀ ਫਿਰ ਇਹ ਸੰਗਤਾਂ ਇਹਨੂੰ ਬੁਲਾਉਣਗੀਆਂ, ਜੋ ਸੇਵਾ ਦਓਗੇ ਉਹ ਫਿਰ ਸਾਰੀਆਂ ਸੰਗਤਾਂ ਜੋ ਤੁਸੀਂ ਇਹਨਾਂ ਨੂੰ ਕਿਣਕਾ ਕਿਣਕਾ ਉਹ ਟਰਸਟ ਵਿੱਚ ਲਿਆ ਕੇ ਸਾਰੀ ਸੇਵਾ ਜੋ ਹਾਜ਼ਰੀ ਲਾਇਆ ਕਰੇਗਾ। ਇਹ ਗੁਰਚਰਨ ਸਿੰਘ, ਨੰਬਰ ਵੀ ਇਹਦਾ ਅਠਾਨਵੇਂ ਸੱਤ ਸੌ ਪੈਂਹਠ ਪੱਚੀ ਅੱਠ ਸੌ ਸਤਾਸੀ, ਨੰਬਰ ਵੀ ਇਹਦਾ ਅਠਾਨਵੇਂ ਸੱਤ ਸੌ ਪੈਂਹਠ ਪੱਚੀ ਅੱਠ ਸੌ ਸਤਾਸੀ। ਮੈਂ ਬੋਲ ਦਿੰਦਾ। ਇਹ ਸਭ ਨੂੰ ਬੇਨਤੀ ਹੈ, ਇੱਕ ਜੈਕਾਰਾ ਲਾ ਕੇ ਅਸੀਸ ਦੇ ਦਿਓ।
ਸੋ
ਚਲੋ ਬਾਬਾ ਮਿਹਰ।
ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ। ਅੱਜ ਸਤਿਗੁਰ ਦੀ ਹਜ਼ੂਰੀ ਦੇ ਵਿੱਚ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਤੁਸੀਂ ਪਹੁੰਚੇ ਹੋ। ਆਓ ਜਿਹਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਤਿਗੁਰ ਦੇ ਅਦਬ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਰਸਨਾ ਕਰੋ ਪਵਿੱਤਰ, ਪਿਆਰ ਚਾਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁ ਦੀ ਧਰਤੀ ਹੈ ਜੀ,
ਵਾਹਿਗੁਰੂ।
ਗੁਰਮੁਖ ਪਰਿਵਾਰ ਹੈ, ਨਾਮ ਆਇਆ ਭਾਈ ਭਗਤਾ ਜੀ। ਇਹਨਾਂ ਦਾ ਵਿਆਹ ਹੁੰਦਾ ਹੈ ਸਾਡੇ ਮਾਤਾ ਜੀ ਲੱਗੇ ਮਾਤਾ ਜਿਉਣੀ ਜੀ ਦੇ ਨਾਲ। ਹੁਣ ਭਾਈ ਭਗਤਾ ਜੀ ਨਾਮ ਵੀ ਭਗਤਾ ਹੈ ਤੇ ਕੰਮ ਵੀ ਭਗਤਾਂ ਵਾਲੇ ਨੇ, ਜ਼ਿੰਦਗੀ 'ਚ ਸਹਿਜ ਹੈ। ਮਾਤਾ ਜਿਉਣੀ ਜੀ ਵੀ ਮਿੱਠ ਬੋਲੜਾ ਸੁਭਾਅ ਹੈ।
ਵਿਆਹ ਨੂੰ ਕਾਫੀ ਸਮਾਂ ਹੋ ਗਿਆ, ਅੱਜ ਤੱਕ ਘਰ 'ਚ ਬੂਟਾ ਨਹੀਂ ਲੱਗਾ। ਦਿਨ ਰਾਤ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਸਤਸੰਗੀਓ, ਭਾਵੇਂ ਇੱਥੇ ਬੈਠੇ ਹੋ, ਭਾਵੇਂ ਘਰਾਂ 'ਚ ਬੈਠ ਕੇ ਸੁਣ ਰਹੇ ਹੋ, ਨਾਲ ਨਾਲ ਅੱਖਾਂ ਦੇ ਅੱਗੇ ਰੀਲ ਚੱਲੇ। ਅੱਜ ਬਾਬਾ ਜੀ ਦੇ ਪਿਆਰ 'ਚ ਬੈਠੇ ਹੋ। ਦਿਨ ਰਾਤ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹਦਾ ਸ਼ੁਕਰਾਨਾ ਕਰਦੇ ਨੇ। ਅੱਜ ਭਾਈ ਭਗਤਾ ਜੀ ਖੂਹ ਤੇ ਕੰਮ ਪਏ ਕਰਦੇ ਨੇ। ਇੰਨੇ ਨੂੰ ਕੋਈ ਗੁਰਮੁਖ ਜਨ ਕਹਿ ਲੋ, ਰੱਬ ਦਾ ਪਿਆਰਾ ਕਹਿ ਲੋ, ਮਹਾਤਮਾ ਕਹਿ ਲੋ, ਮਹਾਂਪੁਰਖ ਕਹਿ ਲੋ, ਖੂਹ ਤੇ ਆਇਆ, ਆਖਣ ਲੱਗਾ, ਭਲਿਆ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਲਾ। ਸੱਤ ਵਚਨ ਆਖਿਆ, ਬੜੇ ਸਤਿਕਾਰ ਦੇ ਨਾਲ ਪਾਣੀ ਪਿਆਇਆ। ਭਾਈ ਭਗਤਾ ਜੀ ਵੀ, ਉਹ ਰੱਬ ਦਾ ਪਿਆਰਾ ਵੀ ਉੱਥੇ ਬੈਠ ਕੇ ਪਰਮੇਸ਼ਰ ਦੀਆਂ ਵਡਿਆਈਆਂ ਸ਼ੁਰੂ ਹੋ ਗਈਆਂ। ਸਤਸੰਗੀਓ, ਜਦੋਂ ਦੋ ਗੁਰਮੁਖ ਜਨ ਬੈਠਦੇ ਨੇ ਨਾ, ਫਿਰ ਰੱਬ ਦੀਆਂ ਵਡਿਆਈਆਂ ਕਰਦੇ ਨੇ, ਉਹਦੀ ਉਸਤਤ ਕਰਦੇ ਨੇ। ਇੰਨੇ ਨੂੰ ਮਾਤਾ ਜੀਵਨੀ ਜੀ ਵੀ ਸਿਰ ਤੇ ਪ੍ਰਸ਼ਾਦਿਆਂ ਵਾਲੀ ਪੋਟਲੀ ਚੁੱਕੀ ਹੋਈ ਆ ਗਈ ਤੇ ਭਾਈ ਭਗਤਾ ਜੀ ਆਖਣ ਲੱਗੇ, ਵੇਖੋ ਮਹਾਂਪੁਰਖੋ, ਪ੍ਰਸ਼ਾਦਾ ਵੀ ਆ ਗਿਆ ਜੀ। ਤੇ ਅੱਗੋਂ ਉਹ ਮਹਾਂਪੁਰਖ ਆਖਣ ਲੱਗੇ, ਕਹਿੰਦੇ ਨਹੀਂ ਗੁਰਮੁਖਾ, ਪਿਆਸ ਲੱਗੀ ਸੀ, ਪਾਣੀ ਮੰਗ ਕੇ ਲੈ ਲਿਆ, ਹੁਣ ਪਾਣੀ ਪੀ ਲਿਆ ਹੈ, ਪਿਆਸ ਬੁਝ ਗਈ ਹੈ, ਪ੍ਰਸ਼ਾਦੇ ਦੀ ਅਜੇ ਭੁੱਖ ਨਹੀਂ। ਨਹੀਂ ਮਹਾਂਪੁਰਖੋ, ਭਾਵੇਂ ਇੱਕ ਹੀ ਛਕ ਲੋ, ਉਚੇਚਾ ਨਹੀਂ ਲੈ ਕੇ ਆਏ, ਜੋ ਪ੍ਰਸ਼ਾਦਾ ਘਰੋਂ ਆਇਆ ਭਾਵੇਂ ਇੱਕ ਹੀ ਛਕ ਲਓ। ਮਾਤਾ ਜੀਵਨੀ ਜੀ ਨੇ ਵੀ ਬੇਨਤੀ ਕੀਤੀ। ਹੁਣ ਮਹਾਂਪੁਰਖਾਂ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਦਿਆਂ ਛਕਦਿਆਂ ਆਖਣ ਲੱਗੇ, ਤੁਹਾਡੇ ਖੂਹ ਤੇ ਕੋਈ ਬੱਚਾ ਨਜ਼ਰ ਨਹੀਂ ਆ ਰਿਹਾ। ਤੇ ਮਾਤਾ ਜੀਵਨੀ ਜੀ ਦੇ ਅੱਖਾਂ 'ਚ ਥੋੜਾ ਨਾ ਪਿਆਰ ਵਾਲਾ ਵਿਰਾਗ ਆ ਗਿਆ। ਮਹਾਂਪੁਰਖੋ, ਅਜੇ ਤੱਕ ਘਰ 'ਚ ਕੋਈ ਬੂਟਾ ਲੱਗਾ ਨਹੀਂ। ਉਹ ਮਹਾਂਪੁਰਖਾਂ ਨੇ ਪ੍ਰਸ਼ਾਦਾ ਛਕਿਆ, ਕਹਿੰਦੇ ਹੱਥ ਸੁੱਚੇ ਕਰਾਓ। ਹੱਥ ਸੁੱਚੇ ਕੀਤੇ।
ਗਲ 'ਚ ਪੱਲਾ ਪਾ ਕੇ ਉਹ ਰੱਬ ਦੇ ਪਿਆਰੇ ਨੇ ਪਰਮੇਸ਼ਰ ਦੇ ਚਰਨਾਂ 'ਚ ਬੇਨਤੀ ਕੀਤੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਭਾਈ ਭਗਤਾ ਜੀ ਨੇ, ਬੀਬੀ ਜੀਵਣੀ ਜੀ ਨੇ ਬੜੇ ਸਤਿਕਾਰ ਦੇ ਨਾਲ ਤੁਹਾਡੇ ਦਾਸ ਦੀ ਸੇਵਾ ਕੀਤੀ ਪ੍ਰਸ਼ਾਦੇ ਪਾਣੀ ਨਾਲ। ਸਤਿਗੁਰੂ ਜੀ, ਹੇ ਵਾਹਿਗੁਰੂ ਜੀ, ਤੁਹਾਡੇ ਘਰ ਕੋਈ ਘਾਟਾ ਥੋੜਾ ਹੈ। ਪੜ੍ਹਦੇ ਨਾ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਘਰ ਤੇਰਾ।
ਹੇ ਵਾਹਿਗੁਰੂ ਜੀ, ਆਪਣੇ ਬਖਸ਼ਿਸ਼ ਦੇ ਖਾਤੇ ਚੋਂ ਇਹਨਾਂ ਦੇ ਘਰ ਕੋਈ ਬਖਸ਼ੀ ਰੂਹ ਭੇਜਿਓ। ਪਿਤਾ ਜੀ, ਆਪਣੇ ਬਖਸ਼ਿਸ਼ ਦੇ ਖਾਤੇ 'ਚ ਇਹਨਾਂ ਘਰ ਕੋਈ ਬਖਸ਼ੀ ਰੂਹ ਭੇਜੋ, ਜੋ ਆਪ ਵੀ ਨਾਮ ਜਪੇ ਤੇ ਹੋਰਨਾਂ ਨੂੰ ਨਾਮ ਜਪਾਉਣ ਵਾਲੀ ਹੋਵੇ। ਉਹ ਮਹਾਂਪੁਰਖਾਂ ਨੇ ਅਰਦਾਸ ਕੀਤੀ ਤੇ ਜਾਣ ਗਏ, ਇੱਕ ਗੱਲ ਕਹਿ ਗਏ, ਕਹਿੰਦੇ ਪਰਮੇਸ਼ਰ ਕਿਰਪਾ ਕਰੇ ਤੁਹਾਡੇ ਘਰ ਜਿਹੜਾ ਪੁੱਤਰ ਹੋਵੇ ਨਾ, ਫਿਰ ਉਹਦਾ ਨਾਮ ਦੀਪ ਰੱਖਣਾ। ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ ਨਾ, ਹੁਣ ਗੱਲ ਸੁਣਿਓ, ਜਿਵੇਂ ਆਕਾਸ਼ ਵਿੱਚ ਧਰੂ ਤਾਰਾ ਚਮਕਦਾ ਹੈ, ਤੁਹਾਡੇ ਪੁੱਤਰ ਦੀ ਚਮਕ ਵੀ ਇਸੇ ਤਰ੍ਹਾਂ ਹੋਵੇਗੀ। ਤੇ ਚਮਕ ਇਹੋ ਜਿਹੀ ਹੋਵੇਗੀ, ਦਿਨੋਂ ਦਿਨ ਉਹਦੀ ਚਮਕ ਵੱਧਦੀ ਜਾਏਗੀ, ਵੱਧਦੀ ਜਾਏਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਸੀਂ ਵੇਖਦੇ ਹੋ ਗੁਰਮੁਖੋ ਅੱਜ ਕਿਵੇਂ ਬਾਬਾ ਜੀ ਦਰ ਤੇ ਰੌਣਕਾਂ ਲੱਗਦੀਆਂ ਨੇ ਹਰ ਜਗ੍ਹਾ ਤੇ। ਕੱਲ ਨਜ਼ਾਰੇ ਤੁਸੀਂ ਵੇਖੇ ਨਗਰ ਕੀਰਤਨ ਦੇ ਵਿੱਚ ਗੁਰਮੁਖੋ, ਚਾਟੀਵਿੰਡ ਚੌਂਕ ਸ਼ਹੀਦਾਂ ਸਾਹਿਬ, ਜੋ ਸਵੇਰ ਤੋਂ ਲੈ ਕੇ ਰਾਤ ਤੱਕ ਰੌਣਕਾਂ ਹੀ ਰੌਣਕਾਂ। ਦਸ ਵਜੇ ਰਾਤ ਜਾ ਕੇ ਨਗਰ ਕੀਰਤਨ ਦੀ ਸਮਾਪਤੀ ਗੁਰਮੁਖ ਹੋਈ ਦਸ ਵਜੇ। ਹਰ ਕੋਈ ਬਾਬਾ ਜੀ ਨਾਲ ਪਿਆਰ ਕਰਦਾ ਪਿਆ। ਟਾਹਲਾ ਸਾਹਿਬ ਵੀ ਰੌਣਕਾਂ ਨੇ, ਪਉਵਿੰਡ ਸਾਹਿਬ ਵੀ ਰੌਣਕਾਂ ਨੇ, ਇੱਥੇ ਵੀ ਰੌਣਕਾਂ ਲੱਗੀਆਂ। ਬਾਬਾ ਜੀ ਦੇ ਨਾਮ ਤੇ ਟਰਸਟ ਹੈ, ਇੱਥੇ ਵੀ ਸੰਗਤਾਂ ਪਿਆਰ ਕਰਦੀਆਂ ਬਾਬਾ ਜੀ ਨਾਲ। ਸਤਸੰਗੀ ਫਿਰ ਉਹ ਸਮਾਂ ਬਣਿਆ ਬਾਬਾ ਜੀ ਧਰਤੀ ਤੇ ਆਉਣ ਦਾ। ਉਹ ਸਮਾਂ ਦਾਈਆਂ ਦਾ ਸੀ, ਹੁਣ ਦਾਈ ਅੰਦਰ ਹੈ, ਮਾਤਾ ਜੀਵਨੀ ਜੀ ਕਮਰੇ ਦੇ ਅੰਦਰ ਨੇ, ਬਾਹਰ ਭਾਈ ਭਗਤਾ ਜੀ ਖਲੋਤੇ, ਕੁਝ ਹੋਰ ਰਿਸ਼ਤੇਦਾਰ ਪਿੰਡ ਵਾਲੇ ਖਲੋਤੇ ਨੇ। ਕੁਝ ਸਮੇਂ ਬਾਅਦ ਦਾਈ ਬਾਹਰ ਆਉਂਦੀ ਹੈ, ਆ ਕੇ ਕਹਿੰਦੀ, ਭਾਈ ਭਗਤਿਆ, ਭਾਈ ਭਗਤਿਆ, ਵਧਾਈ ਹੋਵੇ, ਵਧਾਈ ਹੋਵੇ, ਤੇਰੇ ਘਰ ਪੁੱਤਰ ਹੋਇਆ ਹੈ।
ਬੋਲੇ ਸੋ ਨਿਹਾਲ।
ਸਾਰੀ ਸੰਗਤ ਨੂੰ ਵਧਾਈਆਂ ਵਧਾਈਆਂ ਵਧਾਈਆਂ, ਬੋਲੋ ਵਧਾਈਆਂ ਵਧਾਈਆਂ ਵਧਾਈਆਂ। ਜਿਵੇਂ ਸਾਰਾ ਵਾਤਾਵਰਨ ਬੜਾ ਖੁਸ਼ ਹੋਵੇ ਗੁਰਮੁਖੋ, ਜਿਵੇਂ ਹਰ ਪਾਸੇ ਇੱਕ ਆਵਾਜ਼ ਆ ਰਹੀ ਹੈ। ਕਿਹੜੀ ਆਵਾਜ਼? ਮੇਰਾ ਦਿਲ ਕਰਦਾ ਹੈ ਜਿਹਨੇ ਇੱਥੇ ਬੈਠੇ ਹੋਏ ਘਰਾਂ 'ਚ ਬੈਠ ਕੇ ਸੁਣ ਰਹੇ ਹੋ, ਅੱਜ ਬਾਬਾ ਦੀਪ ਸਿੰਘ ਦੇ ਪਿਆਰ ਤੇ ਪੰਕਤੀ ਪੜੋ ਤੇ ਬਾਬਾ ਜੀ ਕੋਲੋਂ ਖੁਸ਼ੀਆਂ ਲਓ ਪਿਆਰ ਦੇ ਨਾਲ। ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ,
ਵਾਹ ਵਾਹ। ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਜਨ ਪਰ ਉਪਕਾਰੀ
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ।
ਪਰ ਉਪਕਾਰ। ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ,
ਜਨਮ ਮਰਨ ਦੋਹੂ ਮੈਂ ਨਾਹੀ, ਜਨਮ ਮਰਨ ਦੋਹੂ ਮੈਂ ਨਾਹੀ,
ਆਹਾ। ਜਨਮ ਮਰਨ ਦੋਹੂੰ ਮੈਂ ਨਾਹੀ, ਜਨਮ ਮਰਨ ਦੋਹੂੰ ਮੈਂ ਨਾਹੀ।
ਜਨਮ ਮਰਨ ਦੋਹੂ ਮੈਂ ਨਾਹੀ, ਜਨਮ ਮਰਨ ਦੋਹੂ ਮੈਂ ਨਾਹੀ।
ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਬਾਬਾ ਦੀਪ ਸਿੰਘ। ਸਾਰੀ ਸੰਗਤ ਤੇ ਅੱਜ ਕਿਰਪਾ ਕਰਦੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ,
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ।
ਪਰ ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ।
ਆਖੋ ਧੰਨ ਧੰਨ ਬਾਬਾ, ਫਿਰ ਆਖੋ ਜੀ ਧੰਨ ਧੰਨ ਬਾਬਾ
ਦੀਪ ਸਿੰਘ ਜੀ, ਦੀਪ ਸਿੰਘ ਜੀ।
ਹੁਣ ਮਾਤਾ ਜੀ ਨੇ ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਜੋੜ ਦਿੱਤਾ। ਨਾਮ ਦੀਆਂ ਅਸੀਸਾਂ ਦੇਣੀਆਂ, ਗੁਰਬਾਣੀ ਦੀਆਂ ਅਸੀਸਾਂ ਦੇਣੀਆਂ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।
ਜਗਦੀਸ਼।
ਵੇਖੋ ਗੁਰਮੁਖ ਮਾਂ ਦੀ ਅਸੀਸ ਵਿੱਚ ਕਿੱਡੀ ਵੱਡੀ ਤਾਕਤ ਜੇ ਗੁਰਮੁਖੋ। ਆਮ ਮਾਂ ਇਹ ਕਹਿੰਦੀ ਹੈ, ਮੇਰੇ ਪੁੱਤਰ ਦੀ ਉਮਰ ਲੰਬੀ ਲੰਬੀ ਹੋਵੇ, ਮੇਰੇ ਪੁੱਤਰ ਨੌਕਰੀ ਵਧੀਆ ਮਿਲ ਜਾਵੇ, ਮੇਰੇ ਪੁੱਤਰ ਦਾ ਕਾਰੋਬਾਰ ਸੈੱਟ ਹੋ ਜਾਵੇ। ਪਰ ਗੁਰਮੁਖ ਮਾਂ ਕਹਿੰਦੀ, ਹੇ ਮੇਰੇ ਲਾਲ, ਹੇ ਮੇਰੇ ਪੁੱਤਰ, ਤੈਨੂੰ ਪਰਮੇਸ਼ਰ ਦਾ ਨਾਮ ਕਦੇ ਨਾ ਵਿਸਰੇ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ।
ਜਗਦੀਸ਼।
ਸਤ ਸੰਗੀਓ, ਹੁਣ ਬਾਬਾ ਜੀ ਚਾਰ ਪੰਜ ਸਾਲ ਦੀ ਉਮਰ ਹੈ ਤੇ ਮਾਤਾ ਜੀ ਨੇ ਉਂਗਲ ਦੇ ਨਾਲ ਲਾ ਲੈਣਾ। ਕਿੱਥੇ ਲੈ ਕੇ ਜਾਣਾ? ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ।
ਦੇਹਿਆ।
ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਲੈ ਕੇ ਆਉਣਾ। ਉੱਥੋਂ ਫਿਰ ਗੁਰੂ ਰਾਮਦਾਸ ਦੇ ਚਰਨਾਂ ਨਾਲ ਬਾਬਾ ਜੀ ਦਾ ਪਿਆਰ ਪੈਣਾ ਸ਼ੁਰੂ ਹੋ ਗਿਆ ਤੇ ਦਿਨੋਂ ਦਿਨ ਇਹ ਪਿਆਰ ਵਧਿਆ। ਅੱਜ ਮਾਤਾ ਗੁਰੂ ਰਾਮਦਾਸ ਦੇ ਚਰਨਾਂ 'ਚ ਬਾਬਾ ਦੀਪ ਸਿੰਘ ਨੂੰ ਲੈ ਕੇ ਆਈ ਹੈ। ਸਰੋਵਰ 'ਚ ਇਸ਼ਨਾਨ ਕਰਾਇਆ, ਅੰਦਰ ਦਰਸ਼ਨ ਦਿਦਾਰੇ ਕੀਤੇ, ਕੁਝ ਸਮਾਂ ਸੇਵਾ ਕੀਤੀ ਮਾਤਾ ਜੀ ਨੇ। ਨਾਲ ਮਾਤਾ ਜੀ ਦੇ ਸੁਪੁੱਤਰ ਸਾਡੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਨੇ।
ਆਪਣੇ ਪੁੱਤਰ ਕੋਲ ਨਾਲ ਸੇਵਾ ਕਰਾਈ ਤੇ ਜਾਣ ਲੱਗਿਆ ਜਦੋਂ ਵਾਪਸ ਮਾਤਾ ਚੱਲੀ ਨਾ, ਦਰਸ਼ਨ ਦਿਦਾਰੇ ਕਰਕੇ ਇਸ਼ਨਾਨ ਕਰਕੇ ਤੇ ਜਾਣ ਲੱਗੇ ਗਲ 'ਚ ਪੱਲਾ ਪਾ ਲਿਆ। ਕੋਲ ਸਾਡੇ ਬਾਬਾ ਜੀ ਖਲੋਤੇ ਨੇ, ਅਜੇ ਨਾਮ ਦੀਪ ਹੈ। ਮਾਤਾ ਲਾਡ ਨਾਲ ਦੀਪਾ ਦੀਪਾ ਆਖਦੀ ਹੈ। ਅੱਜ ਮਾਤਾ ਨੇ ਗਲ 'ਚ ਪੱਲਾ ਪਾਇਆ, ਆਖਣਗੇ, ਹੇ ਧੰਨ ਗੁਰੂ ਰਾਮਦਾਸ ਪਿਤਾ ਜੀ, ਤੁਹਾਡਾ ਲੱਖ ਲੱਖ ਸ਼ੁਕਰਾਨਾ ਹੈ, ਤੁਸੀਂ ਆਪਣੇ ਪਵਿੱਤਰ ਸਥਾਨ ਤੇ ਦਰਸ਼ਨ ਦਿਦਾਰੇ ਬਖਸ਼ੇ ਮਹਾਰਾਜ ਜੀ। ਹੇ ਗੁਰੂ ਰਾਮਦਾਸ ਪਿਤਾ ਜੀ, ਮੇਰੀ ਗਰੀਬਣੀ ਦੀ ਤੇਰੇ ਚਰਨਾਂ 'ਚ ਇੱਕ ਬੇਨਤੀ ਹੈ, ਇੱਕ ਜੋਦਰੀ ਹੈ, ਇੱਕ ਤਰਲਾ ਹੈ। ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰਿਓ, ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਦੇ ਨਾਲ ਪ੍ਰੀਤ ਪੈ ਜਾਵੇ, ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਮਾਤਾ ਅੰਦਰੋਂ ਜੁੜ ਕੇ ਫਰਿਆਦਾਂ ਪਈ ਕਰਦੀ ਹੈ, ਅਰਦਾਸਾਂ ਪਈ ਕਰਦੀ ਹੈ, ਜਿਵੇਂ ਉਹ ਸਮਾਂ ਵੀ ਗੁਰੂ ਕਹਿ ਰਿਹਾ ਹੋਵੇਗਾ, ਉਹ ਕੁਦਰਤ ਵੀ ਇਹ ਗੱਲ ਕਹਿ ਰਹੀ ਹੋਵੇਗੀ, ਹੇ ਮਾਂ ਜਿਉਣੀ, ਅੱਜ ਇਸ ਪੁੱਤਰ ਦੀ ਤੂੰ ਅਰਦਾਸ ਪਈ ਕਰਦੀ ਹੈ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਨਾ, ਗੁਰੂ ਰਾਮਦਾਸ ਬੜੇ ਵੱਡੇ ਨੇ, ਗੁਰੂ ਰਾਮਦਾਸ ਨੇ ਬੜੀ ਬਖਸ਼ਿਸ਼ ਕਰਨੀ ਹੈ। ਤੂੰ ਇਹ ਗੱਲ ਕਹਿ ਰਹੀ ਹੈ ਕਿ ਮੇਰੇ ਪੁੱਤਰ ਦੀ ਗੁਰੂ ਰਾਮਦਾਸ ਤੇਰੇ ਚਰਨਾਂ ਨਾਲ ਪ੍ਰੀਤੀ ਪੈ ਜਾਵੇ, ਪਿਆਰ ਪੈ ਜਾਵੇ। ਹੇ ਮਾਤਾ, ਸ਼ਾਇਦ ਤੂੰ ਨਾ ਵੇਖੇ, ਹੇ ਮਾਤਾ ਜਿਉਣੀ, ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜੱਗ ਵੇਖੇਗਾ, ਤੇਰੇ ਪੁੱਤਰ ਦੀ ਇਹੋ ਜਿਹੀ ਪ੍ਰੀਤ ਪਵੇਗੀ, ਇਹੋ ਜਿਹਾ ਪਿਆਰ ਪਵੇਗਾ। ਇਸੇ ਤੇਰੇ ਪੁੱਤਰ ਦੀਪੇ ਨੇ ਇੱਕ ਦਿਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਮਾਂ ਮਾਂ ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜਗਤ ਵੇਖੇਗਾ, ਦੁਨੀਆ ਵੇਖੇਗੀ, ਜੱਗ ਵੇਖੇਗਾ। ਜਿਸ ਪੁੱਤਰ ਦੀ ਅਰਦਾਸ ਪਈ ਕਰਦੀ ਹੈ ਨਾ, ਇਸੇ ਤੇਰੇ ਪੁੱਤਰ ਦੀਪੇ ਨੇ ਇੱਕ ਦਿਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ। ਸਤਸੰਗੀਓ, ਮੈਂ ਅੱਗੇ ਵੀ ਤੁਹਾਨੂੰ ਕਈ ਵਾਰ ਬੇਨਤੀ ਕਰਦਾ ਹੁੰਦਾ, ਜਦੋਂ ਅਸੀਂ ਧੰਨ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ, ਉਦੋਂ ਗੁਰੂ ਰਾਮਦਾਸ ਪਿਤਾ ਵੀ ਬੜੇ ਪ੍ਰਸੰਨ ਹੁੰਦੇ ਜੀ। ਕਿਉਂ? ਗੁਰੂ ਰਾਮਦਾਸ ਫਿਰ ਕਹਿੰਦੇ ਨੇ ਕਿਤੇ ਕੋਈ ਮੇਰੇ ਦਰ ਤੇ ਆਉਂਦਾ ਹੈ, ਕੜਾਹ ਪ੍ਰਸ਼ਾਦ ਲੈ ਕੇ ਆਉਂਦਾ ਹੈ, ਕੋਈ ਮੇਰੇ ਦਰ ਤੇ ਆਉਂਦਾ ਮਾਇਆ ਭੇਟਾ ਕਰਦਾ ਹੈ, ਕੋਈ ਮੇਰੇ ਦਰ ਤੇ ਆਉਂਦਾ ਰੁਮਾਲਾ ਸਾਹਿਬ ਲੈ ਕੇ ਆਉਂਦਾ ਹੈ, ਕੋਈ ਹੋਰ ਵਸਤੂਆਂ ਲੈ ਕੇ ਆਉਂਦਾ, ਪਰ ਜਿਸ ਬਾਬੇ ਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਜਿਸ ਬਾਬਾ ਦੀਪ ਸਿੰਘ ਨੂੰ ਤੁਸੀਂ ਧੰਨ ਕਹਿ ਰਹੇ ਹੋ, ਉਸ ਬਾਬੇ ਨੇ ਮੇਰੇ ਦਰ ਤੇ ਆਪਣਾ ਪਵਿੱਤਰ ਸੀਸ ਹੀ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰੂ ਰਾਮਦਾਸ ਕਹਿੰਦੇ ਨੇ ਕਿਤੇ ਕੋਈ ਮੇਰੇ ਦਰ ਤੇ ਰੁਮਾਲੇ ਸਾਹਿਬ ਲੈ ਕੇ ਆਉਂਦਾ ਹੈ, ਕੋਈ ਮਾਇਆ ਲੈ ਕੇ ਆਉਂਦਾ ਹੈ, ਕੋਈ ਪਦਾਰਥ ਭੇਟਾ ਕਰਦਾ ਹੈ, ਪਰ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਹੀ ਮੇਰੇ ਚਰਨਾਂ 'ਚ ਭੇਟਾ ਕਰ ਦਿੱਤਾ।
ਭਾਗਾਂ ਵਾਲਿਓ, ਜਿਵੇਂ ਗੁਰੂ ਰਾਮਦਾਸ ਫਿਰ ਕਹਿੰਦੇ ਹੋਣਗੇ, ਉਹ ਦੀਪ ਸਿੰਘ ਪੁੱਤਰ, ਅੱਜ ਤੋਂ ਖੀਸਾ ਮੇਰਾ ਹੋਵੇਗਾ, ਹੱਥ ਤੇਰਾ ਹੋਵੇਗਾ, ਜਿੱਦੀਆਂ ਮਰਜ਼ੀ ਝੋਲੀਆਂ ਭਰੀ ਜਾ। ਅੱਜ ਬਾਬਾ ਦੀਪ ਸਿੰਘ ਅਕਿਰਤ ਘਣਾਂ ਦੀਆਂ ਝੋਲੀਆਂ ਭਰਦੇ ਪਏ ਨੇ। ਪ੍ਰਤੱਖ ਨੂੰ ਕਦੀ ਪ੍ਰਮਾਣ ਦੇਣ ਦੀ ਲੋੜ ਨਹੀਂ ਗੁਰਮੁਖ ਹੁੰਦੀ, ਤੁਸੀਂ ਆਪਣੀ ਅੱਖਾਂ ਦੇ ਨਾਲ ਵੇਖਦੇ ਪਏ ਹੋ। ਰਹਿਬਰ ਸਾਰੇ ਚੰਗੇ ਨੇ, ਪੈਗੰਬਰ ਸਾਰੇ ਚੰਗੇ ਨੇ, ਸਾਧੂ ਸਾਰੇ ਚੰਗੇ ਨੇ ਗੁਰਮੁਖੋ। ਬਾਕੀ ਰਹਿਬਰ, ਬਾਕੀ ਪੈਗੰਬਰ ਗੁਣਵਾਨਾਂ ਦੀਆਂ ਝੋਲੀਆਂ ਭਰਦੇ ਨੇ, ਪਰ ਧੰਨ ਬਾਬਾ ਦੀਪ ਸਿੰਘ ਮਾਣ ਕਰਿਓ ਗੁਰਮੁਖੋ ਤੁਸੀਂ, ਜਿਹਦੇ ਪਿਆਰ 'ਚ ਤੁਸੀਂ ਬੈਠੇ ਹੋ ਨਾ, ਜਿਸ ਬਾਬੇ ਦੇ ਗੁਣ ਗਾ ਰਹੇ ਹੋ, ਉਹ ਧੰਨ ਬਾਬਾ ਦੀਪ ਸਿੰਘ ਜੀ ਗੁਣਵਾਨਾਂ ਦੀਆਂ ਝੋਲੀਆਂ ਵੀ ਭਰਦੇ ਨੇ ਤਾਂ ਔਗਣ ਆਰੇ ਦੀਆਂ ਝੋਲੀਆਂ ਵੀ ਭਰੀ ਜਾ ਰਹੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਬਾਬਾ ਦੀਪ ਸਿੰਘ ਅਕਿਰਤ ਘਣਾਂ ਦੀਆਂ ਝੋਲੀਆਂ ਭਰਦੇ, ਅਕਿਰਤ ਘਣਾਂ ਦੀਆਂ ਝੋਲੀਆਂ। ਧੰਨ ਬਾਬਾ ਦੀਪ ਸਿੰਘ, ਤੁਸੀਂ ਅਕਿਰਤ ਘਣਾਂ ਨੂੰ ਵੀ ਪਾਲਦੇ ਹੋ। ਹਰ ਕੋਈ ਬਾਬਾ ਜੀ ਦੇ ਗੁਣ ਗਾ ਰਿਹਾ ਹੈ। ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ
ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ, ਸੋਭਾ ਜੁਗ ਜੁਗ ਹੋਈ ਉਹਨਾਂ ਦੀ, ਸੋਭਾ ਜੁਗ ਜੁਗ ਹੋਈ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਬੋਲੋ, ਉਹਨਾਂ ਦੀ ਸੋਭਾ ਕੋਈ ਨਾ ਮੇਟਣ ਹਾਰਾ, ਕੋਈ ਨਾ ਮੇਟਣ ਕਿੰਨਾ ਦੀ।
ਜੁਗ ਜੁਗ ਹੋਈ।
ਧੰਨ ਧੰਨ ਬਾਬਾ ਫਿਰ ਆਖੋ ਧੰਨ ਧੰਨ ਬਾਬਾ ਧੰਨ ਧੰਨ ਬਾਬਾ ਧੰਨ ਧੰਨ ਬਾਬਾ ਸਾਰੀ ਸੰਗਤ ਨੂੰ ਆਗਮਨ ਦਿਹਾੜੇ ਦੇ ਬੇਅੰਤ ਬੇਅੰਤ ਵਧਾਈਆਂ, ਵਧਾਈਆਂ, ਵਧਾਈਆਂ।
ਦੀਪ ਸਿੰਘ ਦੀਪ ਸਿੰਘ, ਦੀਪ ਸਿੰਘ, ਦੀਪ ਸਿੰਘ।
ਭੁੱਲਾਂ ਬਖਸ਼ੋ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।